ਗਾਇਕ mankirt aulakh ਜੀ ਦੇ ਘਰ ਫਿਰ ਗੂੰਜੀਆਂ ਕਿਲਕਾਰੀਆਂ। ਜੀ ਹਾਂ, ਵਾਹਿਗੁਰੂ ਜੀ ਨੇ ਦੋ ਜੁੜਵਾ ਧੀ ਦਿੱਤੀ ਦਾਤ। ਗਾਇਕ ਨੇ ਇਸ ਦੀ ਜਾਣਕਾਰੀ ਸੋਸ਼ਲ ਮੀਡੀਆ ਉੱਤੇ ਪੋਸਟ ਸ਼ੇਅਰ ਕਰਕੇ ਦਿੱਤੀ ਹੈ ਤੇ ਨਾਲ ਹੀ ਕੈਪਸ਼ਨ ਦੇ ਵਿੱਚ ਲਿਖਿਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। With the blessing of Waheguru ji, I am blessed with two twin daughter, best feeling ever. ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਜਨਮ ਹੁੰਦਿਆਂ ਹੀ ਹਸਪਤਾਲ ਦੇ ਵਿੱਚ ਐਡਮਿਟ ਨੇ। ਉਹਨਾਂ ਦੀ ਥੋੜ੍ਹੀ ਜਿਹੀ ਸਿਹਤ ਡਾਊਨ ਹੈ। ਹੈਲਥ ਕੰਡੀਸ਼ਨ ਡਾਊਨ ਕਰਕੇ ਡਾਕਟਰਾਂ ਨੇ ਤੁਰੰਤ ਇਲਾਜ ਸ਼ੁਰੂ ਕੀਤਾ। ਮੁੜ ਪਿਤਾ ਬਣੇ ਪੰਜਾਬੀ ਗਾਇਕ mankirt aulakh ਜੀ। ਤੁਹਾਨੂੰ ਦੱਸ ਦਈਏ ਕਿ mankirt aulakh ਪਹਿਲਾਂ ਵੀ ਇੱਕ ਬੇਟੇ ਦੇ ਪਿਤਾ ਹਨ। mankirt aulakh ਨੂੰ ਉਹਨਾਂ ਦੇ ਫੈਨ ਲਗਾਤਾਰ ਕਮੈਂਟ ਬਾਕਸ ਦੇ ਵਿੱਚ ਕੰਗ੍ਰੈਚੁਲੇਸ਼ਨ ਕਰ ਰਹੇ ਨੇ। ਲੱਖ ਲੱਖ ਮੁਬਾਰਕਾਂ ਦੇਣਾ ਚਾਹੁੰਦੇ ਹਾਂ mankirt aulakh ਜੀ ਨੂੰ ਕਿ ਵਾਹਿਗੁਰੂ ਜੀ ਨੇ ਉਹਨਾਂ ਨੂੰ ਦੋ ਧੀਆਂ ਦੀ ਦਾਤ ਬਖਸ਼ੀ ਹੈ। ਦੋਸਤੋ, ਅਸੀਂ ਵੀਡੀਓ ਵਿੱਚ ਇਹ ਵੀ ਕਹਿਣਾ ਚਾਹਾਂਗੇ ਕਿ ਸਾਨੂੰ ਭਰੂਣ ਹੱਤਿਆ ਨਹੀਂ ਕਰਨੀ ਚਾਹੀਦੀ। ਕੋਈ ਵੀ ਜੱਗ ਤੇ ਇਨਸਾਨ ਆਉਂਦਾ ਹੈ, ਆਪਣੇ ਕਰਮ ਲਿਖਾ ਕੇ ਆਉਂਦਾ ਹੈ। God bless you Mankirt Aulakh ji.